ਗੁਰਦੁਆਰਾ ਰਾੜਾ ਸਾਹਿਬ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਲਜਿੰਦਰ ਸਿੰਘ ਜੀ, ਜੋ ਬੀਤੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੇ ਨਿਮਿਤ ਪਾਠ ਦੇ ਭੋਗ ਤੇ ਅੰਤਿਮ ਅਰਦਾਸ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਵਿਖੇ ਹੋਈ। ਇਸ ਮੌਕੇ ਪੰਥ ਪ੍ਰਸਿੱਧ ਕੀਰਤਨੀ ਜਥਿਆਂ ਨੇ ਕੀਰਤਨ ਰਾਹੀਂ ਵਿਛੜੀ ਰੂਹ ਨੂੰ ਸ਼ਰਧਾ ਸਤਿਕਾਰ ਭੇਟ ਕੀਤਾ। ਇਸ ਮੌਕੇ ਸਿਆਸੀ, ਧਾਰਮਿਕ ਸ਼ਖਸੀਅਤਾਂ ਨੇ ਹਾਜ਼ਰੀ ਲਵਾਈ। ਇਸ ਮੌਕੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ, ਦਮਦਮੀ ਟਕਸਾਲ ਦੇ ਮੁਖੀ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਅਦਾਰਾ Chardikla ਦੇ ਚੇਅਰਮੈਨ ਪਦਮ ਸ਼੍ਰੀ ਡਾਕਟਰ ਜਗਜੀਤ ਸਿੰਘ ਦਰਦੀ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਸ਼ਾਮਲ ਹੋਈਆਂ। ਇਸ ਮੌਕੇ ਰਾੜਾ ਸਾਹਿਬ ਸੰਪਰਦਾਇ ਦੇ ਨਵੇਂ ਮੁਖੀ ਵਜੋਂ ਸੰਤ ਬਾਬਾ ਅਮਰ ਸਿੰਘ ਭੋਰਾ ਸਾਹਿਬ ਵਾਲਿਆਂ ਦੇ ਨਾਮ ਦਾ ਐਲਾਨ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਇਹ ਪੂਰੇ ਸਿੱਖ ਜਗਤ ਦਾ ਫੈਸਲਾ ਹੈ। ਹੁਣ ਰਾੜਾ ਸਾਹਿਬ ਸੰਪਰਦਾਇ ਦੀ ਸੇਵਾ ਸੰਤ ਬਾਬਾ ਅਮਰ ਸਿੰਘ ਨਿਭਾਉਣਗੇ।
ਅੱਜ ਰਾੜਾ ਸਾਹਿਬ ਵਾਲੇ ਸੰਤਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਿਰਕਤ ਕੀਤੀ। ਉਹ ਇਨਸਾਨ ਜਿਨ੍ਹਾਂ ਨੇ ਇਸ ਇਲਾਕੇ 'ਚ ਹੀ ਨਹੀਂ, ਸੂਬੇ ਤੇ ਦੇਸ਼ ਤੇ ਵਿਦੇਸ਼ਾਂ ਦੇ ਵਿੱਚ ਵੱਡੀ ਸੇਵਾ, ਸਾਦਗੀ, ਚੰਗੀ ਸਿਹਤ ਆਪਣੀ ਸੰਗਤ ਨੂੰ ਦੇ ਕੇ ਚੜ੍ਹਦੀ ਕਲਾ 'ਚ ਰੱਖਣ ਵਾਸਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਹਮੇਸ਼ਾ। ਉਹਨਾਂ ਦੀ ਅੰਤਿਮ ਅਰਦਾਸ ਦੇ ਮੌਕੇ ਤੇ ਅੱਜ ਮੈਂ ਰਾੜਾ ਸਾਹਿਬ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਨਤਮਸਤਕ ਹੋਏ। ਮਨ ਨੂੰ ਬੜੀ ਤਸੱਲੀ ਵੀ ਹੋਈ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ। ਉਹਨਾਂ ਦੀ ਸੇਵਾ ਜੋ ਇਸ ਇਲਾਕੇ ਵਾਸਤੇ, ਸੂਬੇ ਵਾਸਤੇ ਰਹੀ ਹੈ, ਉਹ ਹਮੇਸ਼ਾ ਦੇਸ਼ ਵਾਸੀਆਂ ਵਾਸਤੇ ਇੱਕ ਵੱਡੀ ਯਾਦਗਾਰ ਵਜੋਂ ਹਮੇਸ਼ਾ ਕਾਇਮ ਰਹੂਗੀ। ਔਰ ਇਹ ਇਲਾਕਾ, ਇਹ ਸਥਾਨ ਦੀ ਜੋ ਪਵਿੱਤਰ ਸੇਵਾ ਆਉਣ ਵਾਲੇ ਸਮੇਂ 'ਚ ਵੀ ਉਸੇ ਤਰੀਕੇ ਨਾਲ ਚੱਲਦੀ ਰਹਿਣੀ ਹੈ ਜਿਸ ਤਰ੍ਹਾਂ ਉਹ ਪਹਿਲਾਂ ਚੱਲਦੀ ਰਹੀ। ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਕਿ ਮੈਂ ਇਸ ਸਥਾਨ ਨਾਲ ਲੰਬੇ ਸਮੇਂ ਤੋਂ ਜੁੜਿਆ ਔਰ ਅੱਜ ਮੈਂ ਇੱਥੇ ਹਾਜ਼ਰ ਹੋ ਸਕਿਆ।
ਪਰ ਹੁਣ ਇਹ ਮਰਯਾਦਾ ਪੂਰੀ ਕਰਨ ਵਾਸਤੇ ਤੇ ਸਤਿਗੁਰੂ ਕਿਰਪਾ ਕਰਨ, ਕਿਸੇ ਨੂੰ ਵੀ ਸਮਰੱਥਾ ਬਖਸ਼ ਦੇਣ। ਮਸੰਕ ਨਾ ਮੈਂ ਤਾਂ ਇਹ ਵੀ ਹੈ ਜੀ ਵੀ ਇੱਕ ਮੱਛਰ ਵੀ ਪੱਥਰਾਂ ਦਾ ਮੁਕਾਬਲਾ ਕਰ ਸਕਦਾ ਹੈ। ਮਖਨ ਭਨੰਤ ਸੈਲੰਗ ਦਾ ਵਚਨ ਵੀ ਕਿਹਾ ਮਾ ਮਹਾਰਾਜ ਨੇ, ਉਹ ਬਾਬਾ ਅਮਰ ਸਿੰਘ ਜੀ ਨੂੰ ਸਮੁੱਚੇ ਸੰਤ ਸਮਾਜ ਦਾ, ਜਥੇਬੰਦੀਆਂ ਦਾ, ਪੂਰੇ ਪੰਥ ਦਾ ਸਹਿਯੋਗ ਹੈ। ਔਰ ਅਸੀਂ ਵੱਧ ਚੜ੍ਹ ਕੇ ਅੱਗੇ ਨਾਲੋਂ ਵੀ ਜ਼ਿਆਦਾ ਆਪਣੀ ਜ਼ਿੰਮੇਵਾਰੀ ਸਾਰੇ ਸਮਝ ਕੇ ਉਹਨਾਂ ਨੂੰ ਸਹਿਯੋਗ ਦਈਏ। ਸੰਗਤਾਂ ਪੂਰਾ ਉਸੇ ਤਰ੍ਹਾਂ ਜਿਵੇਂ ਬਾਬਾ ਬਲਜਿੰਦਰ ਸਿੰਘ ਨੂੰ ਸਹਿਯੋਗ ਦਿੱਤਾ ਹੈ ਤੇ ਇਹਨਾਂ ਨੂੰ ਉਸੇ ਤਰ੍ਹਾਂ ਉਹਨਾਂ ਦਾ ਰੂਪ ਜਾਣ ਕੇ ਸਹਿਯੋਗ ਦੇਣ, ਬਸ ਇਹੀ ਮੇਰੀ ਬੇਨਤੀ ਹੈ।
ਅੱਜ ਦੇ ਜਿਹੜੇ ਸਮਾਗਮ ਸੀਗੇ, ਜੋ ਪਿਛਲੇ ਦਿਨੀ ਪੱਚੀ ਤਰੀਕ ਨੂੰ ਅੰਮ੍ਰਿਤ ਵੇਲੇ ਰਾੜਾ ਸਾਹਿਬ ਸੰਪਰਦਾਇ ਦੇ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਰਾੜਾ ਸਾਹਿਬ ਵਾਲੇ ਅਚਨਚੇਤ ਹੀ ਸੰਗਤਾਂ ਨੂੰ ਵਿਛੋੜਾ ਦੇ ਕੇ ਸੱਚਖੰਡ ਜਾ ਬਿਰਾਜੇ ਸਨ।
ਉਹਨਾਂ ਦੇ ਅੱਜ ਦੁਸ਼ਹਿਰੇ ਦੇ ਸਮਾਗਮ ਸੀਗੇ ਜੋ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਵਿਖੇ ਰੱਖੇ ਗਏ ਸੀ। ਸਵੇਰੇ ਅੰਮ੍ਰਿਤ ਵੇਲੇ ਰੱਖੇ ਪਾਠਾਂ ਦੇ ਭੋਗ ਪੈਣ ਤੋਂ ਬਾਅਦ ਦਿਨ ਦੇ ਉਹਨਾਂ ਦੀ ਯਾਦ ਦੇ ਅੰਦਰ ਵਾ ਬੜੇ ਹੀ ਮਹਾਨ ਕਥਾ ਕੀਰਤਨ ਸਮਾਗਮ ਹੋਏ ਨੇ। ਇਹਨਾਂ ਸਮਾਗਮਾਂ ਦੇ ਅੰਦਰ ਜਿੱਥੇ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸਿੱਖ ਧਰਮ ਦੀ ਕੋਈ ਐਸੀ ਸੰਸਥਾ, ਕੋਈ ਐਸੀ ਸੰਪਰਦਾ ਨਹੀਂ ਰਹੀ ਜਿਹਨੇ ਅੱਜ ਦੇ ਇਹਨਾਂ ਦੇ ਮਹਾਂਪੁਰਖਾਂ ਦੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਸ਼ਮੂਲੀਅਤ ਨਾ ਕੀਤੀ ਹੋਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਗਿਆਨੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਇਸੇ ਤਰ੍ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਉਸ ਕਮੇਟੀ ਦੇ ਬਹੁਤ ਸਾਰੇ ਨੁਮਾਇੰਦੇ ਸ਼ਾਮਲ ਹੋਏ, ਉੱਥੇ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਸਾਥੀਆਂ ਸਮੇਤ ਉਹਨਾਂ ਨੇ ਸ਼ਮੂਲੀਅਤ ਕੀਤੀ।
ਮੈਂ ਇੱਥੇ ਲਿਖਿਆ ਸੰਪਰਦਾਇ ਰਾੜਾ ਸਾਹਿਬ ਇੱਕ ਸੇਵਾਦਾਰ
ਔਰ ਇਸੇ ਤਰ੍ਹਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਸੰਤ ਬਾਬਾ ਬਲਜੀਤ ਸਿੰਘ ਦਾਦੂਵਾਲ, ਉਹ ਆਪਣੀ ਸਾਰੀ ਕਮੇਟੀ ਦੇ ਸਮੇਤ ਇੱਥੇ ਹਾਜ਼ਰੀ ਭਰਨ ਵਾਸਤੇ ਆਏ।
ਕੁਛ ਨਹੀਂ ਹੁੰਦਾ, ਸੇਵਾਦਾਰ ਸੇਵਾਦਾਰ ਹੀ ਹੁੰਦਾ। ਤੇ ਹੈਗਾ ਹੋਰ ਨਹੀਂ, ਚਿੰਤਾ ਨਹੀਂ ਕੋਈ, ਤੂੰ ਵੀ ਲਿਖ ਦੇ।
ਇਸੇ ਤਰ੍ਹਾਂ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਤੋਂ ਉੱਥੋਂ ਦੇ ਮੀਤ ਜਥੇਦਾਰ ਸਿੰਘ ਸਾਹਿਬ ਗਿਆਨੀ ਜੋਤਿੰਦਰ ਸਿੰਘ ਜੀ, ਉਹ ਵੀ ਆਪਣੇ ਸਾਥੀਆਂ ਸਮੇਤ ਇਸ ਸਮਾਗਮ 'ਚ ਸ਼ਾਮਲ ਹੋਣ ਵਾਸਤੇ ਆਏ।
ਸਾਡਾ ਸਭ ਦੇ ਵੀ ਸੰਤ ਬਾਬਾ ਬਲਜਿੰਦਰ ਸਿੰਘ ਰਾੜਾ ਸਾਹਿਬ ਵਾਲਿਆਂ ਦੇ ਦੁਸਹਿਰਾ ਸਮਾਗਮ ਮੌਕੇ ਸਿੱਖ
ਔਰ ਉਸ ਤੋਂ ਉਪਰੰਤ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਉੱਥੋਂ ਦੇ ਪ੍ਰਧਾਨ ਸਾਹਿਬ, ਸ਼ਾਇਦ ਉਹਨਾਂ ਦਾ ਨਾਂ ਸਰਦਾਰ ਹਰਜੋਤ ਸਿੰਘ ਹੈ ਮੇਰਾ ਖਿਆਲ ਹੈ, ਉਹ ਆਏ।
ਅਤੇ ਰਾਜਨੀਤਿਕ ਰਾਜ।
ਔਰ ਇਸੇ ਤਰ੍ਹਾਂ ਜੇ ਧਾਰਮਿਕ ਸੰਸਥਾਵਾਂ ਦੀ ਗੱਲ ਕਰਦੇ ਹਾਂ ਤਾਂ ਸਮੇਤ ਸਿੰਘ ਸਾਹਿਬਾਨਾਂ ਦੇ ਕੋਈ ਐਸੀ ਸੰਸਥਾ ਪੰਥ ਦੀ ਨਹੀਂ ਰਹੀ, ਚਾਹੇ ਉਹ ਦਮਦਮੀ ਟਕਸਾਲ ਹੈ, ਨਿਹੰਗ ਸਿੰਘ ਜਥੇਬੰਦੀਆਂ ਨੇ, ਔਰ ਨਿਰਮਲੇ ਭੇਖ ਦੀਆਂ ਸਾਡੀਆਂ ਸਾਰੀਆਂ ਸੰਪਰਦਾਵਾਂ ਨੇ, ਉਦਾਸੀਨ ਸੰਪਰਦਾਵਾਂ ਨੇ ਅਤੇ ਹੋਰ ਕਿੰਨੇ ਸੰਪਰਦਾਵਾਂ ਦੇ ਮੁਖੀਆਂ ਨੇ ਆ ਕੇ ਇਹਨਾਂ ਸਮਾਗਮਾਂ 'ਚ ਹਾਜ਼ਰੀਆਂ ਭਰ ਕੇ ਜਿੱਥੇ ਸੱਚਖੰਡ ਵਾਸੀ ਸੰਤ ਬਾਬਾ ਬਲਜਿੰਦਰ ਸਿੰਘ ਜੀ ਨੂੰ ਸ਼ਰਧਾ ਔਰ ਸਤਿਕਾਰ ਭੇਟ ਕੀਤਾ ਹੈ, ਉਹਨਾਂ ਦੇ ਕੀਤੇ ਹੋਏ ਪਰਉਪਕਾਰਾਂ ਨੂੰ ਸਾਰਿਆਂ ਨੇ ਯਾਦ ਕੀਤਾ ਕਿ ਉਹਨਾਂ ਦੀ ਦੇਣ, ਉਹਨਾਂ ਦੀ ਇਹ ਕੀਤੇ ਹੋਏ ਪਰਉਪਕਾਰ ਕਦੇ ਭੁਲਾਏ ਨਹੀਂ ਜਾ ਸਕਦੇ। ਉੱਥੇ ਜੋ ਸੰਪਰਦਾਇ ਦੇ ਅੱਜ ਨਵੇਂ ਮੁਖੀ ਥਾਪੇ ਗਏ ਨੇ, ਸ਼੍ਰੀਮਾਨ ਸਤਿਕਾਰਯੋਗ ਸੰਤ ਬਾਬਾ ਅਮਰ ਸਿੰਘ ਜੀ ਭੋਰਾ ਸਾਹਿਬ ਵਾਲੇ, ਉਹ ਸਾਰੇ ਰਲ ਕੇ ਅਰਦਾਸ ਕੀਤੀ ਕਿ ਹੇ ਸਤਿਗੁਰੂ ਸੱਚੇ ਪਾਤਸ਼ਾਹ, ਇਹ ਭਾਈ ਦਇਆ ਸਿੰਘ ਤੋਂ ਚੱਲੀ ਆ ਰਹੀ ਸੰਪਰਦਾਇ ਦੇ ਜਿਹੜਾ ਅੱਜ ਨਵੇਂ ਮੁਖੀ ਬਣਾਏ ਨੇ ਬਣਾਏ ਗਏ ਨੇ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਸੰਪਰਦਾਇ ਦੇ, ਇਹਨਾਂ ਦੇ ਸਿਰ 'ਤੇ ਮਿਹਰਾਂ ਭਰਿਆ ਹੱਥ ਰੱਖਿਓ। ਸਾਰੇ ਪ੍ਰਬੰਧਕਾਂ 'ਚ, ਟਰੱਸਟੀਆਂ 'ਚ, ਸੇਵਾਦਾਰਾਂ 'ਚ ਏਕਾ ਇਤਫਾਕ ਬਖਸ਼ੋ। ਇਸ ਸੰਸਥਾ ਨੂੰ, ਇਸ ਸੰਪਰਦਾਇ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਿਓ। ਔਰ ਮੈਂ ਵੀ ਚਾਹੁੰਦਾ ਕਿ ਸੰਗਤਾਂ ਦਾ ਸਹਿਯੋਗ ਜਿਹੜਾ ਹੈਗਾ ਔਰ ਸੰਪਰਦਾਵਾਂ ਦਾ, ਸਿੰਘ ਸਾਹਿਬਾਨਾਂ ਦਾ, ਪੰਥ ਦੀਆਂ ਵੱਡੀਆਂ ਜਥੇਬੰਦੀਆਂ ਦਾ, ਇਹ ਹਮੇਸ਼ਾ ਲਈ ਸਹਿਯੋਗ ਅਸੀਂ ਚਾਹੁੰਦੇ ਹਾਂ ਕਿ ਬਣਿਆ ਰਹੇ, ਸਾਰਿਆਂ ਦਾ ਪਿਆਰ ਮਿਲਦਾ ਰਹੇ। ਔਰ ਅੱਜ ਦੇ ਸਮਾਗਮ 'ਚ ਤੁਸੀਂ ਦੇਖਿਆ ਜਿਹੜਾ ਸੰਗਤ ਦਾ ਇਕੱਠ ਸੀਗਾ, ਉਹ ਇੱਕ ਲਾ ਮਿਸਾਲ ਇਕੱਠ ਸੰਗਤ ਦਾ ਹੋਇਆ। ਵੈਸੇ ਤਾਂ ਇੱਕੀ ਤਰੀਕ ਤੋਂ ਸਮਾਗਮ ਆਰੰਭ ਹੋਏ, ਵੱਡੇ ਸੰਤ ਨੇ ਪੰਜਾਹ ਸਾਲਾ ਸਮਾਗਮ ਸੀਗਾ ਬਰਸੀ ਦਾ। ਦੇਖੋ, ਇੱਕੀ ਤਰੀਕ ਤੋਂ ਲੈ ਕੇ ਅੱਜ ਤੁਸੀਂ ਲਾ ਲਓ ਵੀ ਤਿੰਨ ਤਰੀਕ ਹੋ ਗਈ, ਲਗਾਤਾਰ ਸੰਗਤਾਂ ਦਾ ਏਡੀ ਵੱਡੀ ਪੱਧਰ ਤੇ ਆਉਣਾ, ਇਹ ਮੈਂ ਸਮਝਦਾ ਕਿ ਉਹਨਾਂ ਦੀ ਕਮਾਈ ਦਾ ਇੱਕ ਫਲ ਹੈ। ਔਰ ਸਾਰੀਆਂ ਜਿੰਨੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨਾਂ ਨੇ ਵੱਡੀ ਪੱਧਰ ਤੇ ਹਾਜ਼ਰੀ ਭਰੀ ਹੈ, ਉਹ ਵੀ ਬਿਨਾਂ ਕਿਸੇ ਵਿਤਕਰੇ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਸਾਰੀਆਂ ਪਾਰਟੀਆਂ ਦੇ ਆਗੂ ਲਗਾਤਾਰ ਉਹਨਾਂ ਦਾ ਇਹ ਹਫ਼ਤੇ ਦਸ ਤੋਂ ਇੱਥੇ ਆਉਣਾ ਜਾਰੀ ਹੈ। ਸੋ ਮੈਂ ਸਮੁੱਚੀ ਹੀ ਸਾਡੀ ਰਾੜਾ ਸਾਹਿਬ ਸੰਪਰਦਾਇ ਦੇ ਸਾਰੇ ਪ੍ਰਬੰਧਕਾਂ ਵੱਲੋਂ ਇੱਕ ਨਿਮਾਣਾ ਸੇਵਾਦਾਰ ਹੋਣ ਦੇ ਨਾਤੇ ਸਭਨਾਂ ਦਾ ਰੋਮ ਰੋਮ ਕਰਕੇ ਰਿਣੀ ਹਾਂ, ਧੰਨਵਾਦੀ ਹਾਂ ਔਰ ਸਾਰੇ ਤੋਂ ਇੱਕ ਚੰਗੇ ਸਹਿਯੋਗ ਦੀ ਜਿਹੜੀ ਆਸ ਉਹ ਹਮੇਸ਼ਾ ਲਈ ਰੱਖਦਾ। ਫੇਰ ਸਾਰੇ ਸੇਵਾਦਾਰਾਂ ਦਾ, ਸਾਰੇ ਪ੍ਰਬੰਧਕਾਂ ਦਾ, ਸਮੂਹ ਸੰਗਤਾਂ ਦਾ, ਸਮੂਹ ਸਿੰਘ ਸਾਹਿਬਾਨਾਂ ਦਾ, ਧਾਰਮਿਕ ਹਸਤੀਆਂ ਦਾ, ਮਹਾਂਪੁਰਸ਼ਾਂ ਦਾ, ਸਾਰੇ ਆਗੂਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ।